ਵਾਹਿਗੁਰੂ, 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 ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਦਰਸ਼ਨ ਕੁੱਲੀ ਵਾਲਾ ਪਿੰਡ ਕਾਲਿਆਂ ਦੇ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਸਰ ਸੇਵਕਾ ਜਿੰਨੇ ਸਾਰੇ ਉਹ ਸੰਗਤ ਉਹਦੀ ਲੰਗਰ ਖੁਸ਼ੀ ਨਾਲ ਬੜੇ ਧੂਮ ਧਾਮ ਨਾਲ ਚਲਾਉਂਦੇ ਨੇ। ਹਰ ਸਾਲ ਦਾ 7 ਸਾਲ ਹੋ ਗਏ ਇਸ ਲੰਗਰ ਚੱਲਦੇ ਨੂੰ। ਲੰਗਰ ਸੰਗਤ ਦੇ ਸਹਿਯੋਗ ਨਾਲ ਚੱਲਦਾ ਹੈ। ਸਾਰੀ ਸੰਗਤ ਦਾ ਮੇਰੇ ਜਿੰਨੇ ਪੁੱਤ ਭਤੀਜੇ ਸਭ ਮੇਰੇ ਨਾਲ ਨੇ, ਸਾਥ ਦਿੰਦੇ ਆ ਬੜਾ ਤਗੜਾ ਵੱਡਾ। ਤੇ ਆ ਲੰਗਰ ਚੱਲ ਰਿਹਾ, ਲੰਗਰ ਦੀ ਖੁਸ਼ੀ ਦੇ ਵਿੱਚ ਆਣ ਕੇ ਤੁਹਾਨੂੰ ਲੱਖ ਲੱਖ ਵਧਾਈ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਕਾਲਿਆਂ ਵਾਲੇ, ਉਹਨਾਂ ਦੀ ਕਿਰਪਾ ਦੇ ਸਦਕੇ ਇਹ ਲੰਗਰ ਦੀ ਸੇਵਾ ਚੱਲ ਰਹੀ ਆ। ਇਹ 8-9 ਸਾਲ ਤੋਂ ਲੰਗਰ ਦੀ ਸੇਵਾ ਚੱਲ ਰਹੀ ਆ। ਇਸ ਤੋਂ ਉਪਰੰਤ ਪਹਿਲੋਂ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਹੈ, 24-25 ਸਾਲ ਤੋਂ ਮਨਾਈ ਜਾ ਰਹੀ ਹੈ ਲਗਾਤਾਰ। ਬਿਲਕੁਲ ਨਿਰੰਤਰ ਸੇਵਾ ਚੱਲ ਰਹੀ ਆ। ਕਿਸੇ ਕੋਲ ਕੋਈ ਵੀ ਮਾਇਆ ਨਹੀਂ ਮੰਗੀ ਜਾਂਦੀ, ਕਿਸੇ ਨੂੰ ਕਿਹਾ ਨਹੀਂ ਜਾਂਦਾ ਵੀ ਇਹ ਲੰਗਰ ਲਾਉਣ ਲੱਗੇ ਆ, ਸਾਨੂੰ ਕਿਸੇ ਬੰਨੇ ਮਾਇਆ ਦਿਓ। ਇਹ ਬਾਪੂ ਕੁੱਲੀ ਵਾਲਾ ਆਪੇ ਹੀ ਭਾਗ ਲਾਈ ਜਾਂਦਾ। ਪਹਿਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗਾੜੀ ਮਿੰਨਤ ਤਰਲਾ ਮਾਰਿਆ ਸੀ ਦੋਵਾਂ ਭਰਾਵਾਂ ਨੇ ਜਾ ਕੇ, ਮੈਂ ਤੇ ਲਾਲ ਸਿੰਘ ਜੀ ਨੇ। ਅਸੀਂ ਦੋਵਾਂ ਭਰਾਵਾਂ ਨੇ ਹਰ ਸਾਲ ਅਨੰਦਪੁਰ ਸਾਹਿਬ ਜਾਂਦੇ ਸਾਂ। ਅਸੀਂ ਇੱਕੋ ਹੀ ਤਰਲਾ ਮਾਰਦੇ, ਬਾਪੂ ਝੋਲੀ ਅੱਡੀ, ਬਾਪੂ ਕੁੱਲੀ ਵਾਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਸਾਨੂੰ ਲੰਗਰ ਦੀ ਸੇਵਾ ਚਾਹੀਦੀ ਆ। ਅਸੀਂ ਵੀ ਤੇਰੇ ਦਰ ਤੇ ਜਾਂਦੀਆਂ ਸੰਗਤਾਂ ਨੂੰ ਲੰਗਰ ਛਕਾਈਏ ਤੇ ਬਾਪੂ ਕੁੱਲੀ ਵਾਲੇ ਦੇ ਗੁਣ ਗਾਈਏ, ਸੰਗਤਾਂ ਦੇ ਗੁਣ ਗਾਈਏ। ਇਹ ਪਾਤਸ਼ਾਹ ਨੇ ਕਿਰਪਾ ਕੀਤੀ, 15 ਸਾਲਾਂ ਬਾਅਦ ਕਿਰਪਾ ਕੀਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ। 9 ਸਾਲ ਹੋ ਗਏ ਲਗਾਤਾਰ ਹੁਣ ਲੰਗਰ ਦੀ ਸੇਵਾ ਚੱਲ ਰਹੀ ਆ। ਇਹ ਸਾਰੀ ਸੰਗਤ ਦੇ ਸਹਿਯੋਗ ਨਾਲ, ਕਾਲਿਆਂ ਦੇ ਸਹਿਯੋਗ ਨਾਲ ਇਹ ਬੜੀ ਬੜੀ ਧੂਮ ਧਾਮ ਨਾਲ, ਸ਼ਰਧਾ ਨਾਲ ਇਹ ਲੰਗਰ ਚਲਾਇਆ ਜਾਂਦਾ ਹੈ। ਕੋਈ ਸੇਵਾ ਨਹੀਂ ਇਕੱਠੀ ਕੀਤੀ ਜਾਂਦੀ, ਬਸ ਇਸ ਤਰ੍ਹਾਂ ਹੀ ਚੱਲ।
ਕਿੰਨੇ ਦਿਨ ਲੰਗਰ ਚੱਲਦਾ ਹੈ ਜੀ?
ਇਹ ਲੰਗਰ 6-7 ਦਿਨ ਲਗਾਤਾਰ ਚੱਲਦਾ। ਇਹ 7 ਦਿਨ ਲੰਗਰ ਲਗਾਤਾਰ ਚੱਲਦਾ ਹੈ। ਲੰਗਰ ਵਿੱਚ ਜੋ ਵੀ ਪਦਾਰਥ ਆਇਆ, ਅਸੀਂ ਬਾਬਾ ਜੀ ਨੂੰ ਕਹਿੰਦੇ ਹੁੰਦੇ, ਪੁੱਤ ਭਾਂਡੇ ਮੂਧੇ ਮਾਰਨੇ ਰਾਤ ਨੂੰ, ਸਵੇਰੇ ਬਾਪੂ ਫੇਰ ਹੋਰ ਦਊਗਾ। ਇਹ ਇਸ ਤਰ੍ਹਾਂ ਹੀ ਹੁੰਦਾ ਰਿਹਾ ਹੈ। ਭਾਂਡੇ ਮੂਧੇ ਮਾਰਦੇ ਰਹੇ ਹਾਂ, ਸਵੇਰੇ ਪਤਾ ਨਹੀਂ ਪਦਾਰਥ ਕਿੱਥੋਂ ਆ ਜਾਂਦੇ ਬਣਨ ਵਾਲੇ, ਸਾਨੂੰ ਖੁਦ ਨਹੀਂ ਪਤਾ ਲੱਗਦਾ ਵੀ ਇਹ ਇੰਨਾ ਭਾਜਾ ਕਿੱਥੋਂ ਆ ਰਿਹਾ ਹੈ, ਕਿੱਥੇ ਜਾ ਰਿਹਾ ਹੈ। ਸੰਗਤ ਜਿੱਦਾਂ ਖਾਂਦੀ ਆਉਂਦੀ ਆ, ਉੱਦਾਂ ਛਕ ਛਕਾ ਕੇ ਤੁਰੀ ਜਾਂਦੀ ਆ। ਸੰਗਤ ਵੀ ਬੇਅੰਤ ਆਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।